ਆਮ ਆਦਮੀ ਪਾਰਟੀ ਨੇ ਝੂਠੇ ਲਾਰੇ ਦਿੱਤੇ ਸੀ, ਮੇਰੀਆਂ ਮਾਤਾਵਾਂ ਭੈਣਾਂ ਨੂੰ ਕਿਹਾ ਸੀ ਕਿ 1000 ਰੁਪਈਆ ਦਿਆਂਗੇ ਮਹੀਨੇ ਦਾ, ਅੱਜ ਤੱਕ ਉਹ ਨਹੀਂ ਮਿਲਿਆ। ਬਿਜਲੀ ਮੈਂ 3 ਘੰਟੇ ਸਵੇਰੇ ਕੱਟ ਲੱਗਦਾ ਹੈ, 3 ਘੰਟੇ ਸ਼ਾਮ ਨੂੰ ਲੱਗਦਾ ਹੈ। ਅੱਜ ਦੇ ਦਿਨ, ਅੱਜ ਬਿਜਲੀ ਦੀ ਇੰਨੀ ਲੋੜ ਨਹੀਂ ਹੈ, ਤਾਂ ਵੀ ਕੱਟ ਲੱਗ ਰਿਹਾ ਹੈ। ਅੱਗੇ ਗਰਮੀ 'ਚ ਜਾ ਕੇ ਕੀ ਹੋਏਗਾ? ਜਥੇਬੰਦੀਆਂ ਦੇ ਕੁਝ ਆਗੂਆਂ ਨੇ ਗਲਤ ਪ੍ਰਚਾਰ ਕੀਤਾ ਸੀਗਾ ਔਰ ਫਿਰ ਇਲੈਕਸ਼ਨ ਲੜੇ। ਕਿਹੜਾ ਜਿੱਤਿਆ? ਰਾਜੇਵਾਲ ਸੀ ਨਾ ਸਭ ਤੋਂ ਵੱਡਾ, ਆਪਦੇ ਪਿੰਡ 'ਚ 30 ਵੋਟਾਂ ਮਿਲੀਆਂ। ਵੀ ਇਹ ਸਹੀ ਲੀਡ ਕਰ ਰਹੇ ਸੀ, ਸਹੀ ਗੱਲ ਕਰ ਰਹੇ ਸੀ, ਤਾਂ ਉਹਨਾਂ ਨੂੰ ਮੁੱਖ ਮੰਤਰੀ ਨਾ ਬਣਾ ਦਿੰਦੇ? ਲੋਕਾਂ ਨੂੰ ਸਮਝ ਆ ਗਈ ਵੀ ਇਹਨਾਂ ਨੇ ਨਾਟਕ ਕੀਤਾ, ਕਿਸਾਨ ਦੇ ਭਲੇ ਵਾਸਤੇ ਕੁਝ ਨਹੀਂ ਕੀਤਾ ਔਰ ਜੋ ਮੋਦੀ ਦੇਣਾ ਚਾਹੁੰਦਾ ਸੀ ਉਹ ਲਿੱਤਾ ਨਹੀਂ। ਕਿਸਾਨ ਹੀ ਅਸੀਂ ਸਾਰੇ, ਜਾਖੜ ਸਾਡਾ ਪ੍ਰਧਾਨ ਕਿਸਾਨ, ਮੈਂ ਕਿਸਾਨ ਹਾਂ, ਸਾਡੇ ਜਗਦੀਸ਼ ਜੀ ਕਿਸਾਨ, ਸਾਰੇ ਕਿਸਾਨ ਖੜੇ, ਕਿਉਂ ਨਹੀਂ ਜੋੜਨੇ ਕਿਸਾਨ? ਭਗਵੰਤ ਮਾਨ ਸਭ ਤੋਂ ਝੂਠਾ ਬੰਦਾ ਹੈ। ਤੁਹਾਨੂੰ ਖੇਰੇ ਦੀ ਗੱਲ ਸੁਣਾ ਦਿਆਂ, ਮੀਡੀਆ ਰਾਹੀਂ ਗੱਲ ਹੈ ਨਾ। ਪਹਿਲੇ ਕੀ ਕਹਿੰਦਾ ਸੀ ਜਦੋਂ ਖੇਰੇ 'ਚ ਪਰਚਾ ਹੋਇਆ, ਕੀ ਕਹਿੰਦਾ ਸੀ ਕਿ ਝੂਠਾ ਹੋਇਆ ਹੈ, ਨਿਰਦੋਸ਼ ਹੈ। ਉਸੇ ਪਰਚੇ 'ਚ ਆਪ ਅੰਦਰ ਦੇ ਕੇ ਕਹਿੰਦਾ ਹੈ ਚੋਰ ਹੈ। ਆਪ ਨੂੰ ਬਰਬਾਦ ਕਰਤਾ ਆਮ ਆਦਮੀ ਪਾਰਟੀ ਨੇ। ਇਹਨਾਂ ਨੇ 500 ਕਰੋੜ ਰੁਪਇਆ ਖਰਚ ਕੀਤਾ ਪੰਜਾਬ ਦਾ, ਰਾਜਸਥਾਨ 'ਚ, ਮੱਧ ਪ੍ਰਦੇਸ਼ 'ਚ ਜਿੱਥੇ ਚੋਣਾਂ ਹੋਈਆਂ। ਹੋਇਆ ਕੀ ਉੱਥੇ? 500 ਖਰਚ ਕਰਕੇ ਕਿੰਨੀਆਂ ਵੋਟਾਂ? ਜਿਹੜਾ ਨੋਟਾ ਹੁੰਦਾ ਨਾ, ਜਿਹਨੂੰ ਕੋਈ ਨਹੀਂ ਪਸੰਦ ਕਰਦਾ, ਉਸ ਤੋਂ ਥੱਲੇ। ਦੇਖੋ, ਭਾਰਤੀ ਜਨਤਾ ਪਾਰਟੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਕੰਮ ਦੇਖਦੇ ਹੋਏ ਲੋਕਾਂ ਦੀ ਇੱਛਾ ਹੈ ਔਰ ਖਾਸ ਕਰਕੇ ਪੰਜਾਬ ਦੇ ਲੋਕਾਂ ਦੀ ਇੱਕ ਭਾਵਨਾ ਹੀ ਬਣ ਗਈ, ਅਗਰ ਪੰਜਾਬ ਨੂੰ ਬਚਾਉਣਾ ਹੈ, ਕਿਸਾਨ ਨੂੰ ਬਚਾਉਣਾ ਹੈ, ਮਜ਼ਦੂਰ ਨੂੰ ਬਚਾਉਣਾ ਹੈ, ਤਾਂ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ ਆਣਾ ਹੀ ਪਏਗਾ। ਅੱਜ ਲੋਕ ਤਿਆਰ ਨੇ ਪਿੰਡਾਂ ਦੇ ਔਰ ਪੰਜਾਬ ਦੇ ਲੋਕ ਤਿਆਰ ਨੇ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ, ਵਿਕਾਸ ਵੀ ਹੋਏਗਾ, ਕੰਮ ਵੀ ਹੋਏਗਾ ਔਰ ਪੰਜਾਬ ਤੇ ਜਿਹੜਾ ਕਰਜ਼ਾ ਹੈ, ਅੱਜ ਜਿਹੜੀ ਕਰਜ਼ੇ ਦੀ ਸਥਿਤੀ ਹੈ, ਉਹਦੇ ਤੋਂ ਵੀ ਮੁਕਤ ਹੋਏਗਾ। ਤਾਂ ਇਸ ਕਰਕੇ ਲੋਕ ਅੱਜ ਸਮਝਦਾਰ ਹੋ ਚੁੱਕੇ ਹੈ। ਫਿਰ ਠੀਕ ਹੈ, ਆਮ ਆਦਮੀ ਪਾਰਟੀ ਨੇ ਝੂਠੇ ਲਾਰੇ ਦਿੱਤੇ ਸੀ, ਮੇਰੀਆਂ ਮਾਤਾਵਾਂ ਭੈਣਾਂ ਨੂੰ ਕਿਹਾ ਸੀ ਕਿ 1000 ਰੁਪਈਆ ਦਿਆਂਗੇ ਮਹੀਨੇ ਦਾ, ਅੱਜ ਤੱਕ ਉਹ ਨਹੀਂ ਮਿਲਿਆ। ਅੱਜ ਬਿਜਲੀ ਦੀ ਗੱਲ ਕਰਦੇ ਆ, ਉਹ ਕਹਿੰਦੇ ਬਿਜਲੀ ਮੈਂ 3 ਘੰਟੇ ਸਵੇਰੇ ਕੱਟ ਲੱਗਦਾ ਹੈ, 3 ਘੰਟੇ ਸ਼ਾਮ ਨੂੰ ਲੱਗਦਾ ਹੈ। ਅੱਜ ਦੇ ਦਿਨ ਜਦੋਂ ਅੱਜ ਬਿਜਲੀ ਦੀ ਇੰਨੀ ਲੋਡ ਨਹੀਂ ਹੈ ਤਾਂ ਵੀ ਕੱਟ ਲੱਗ ਰਿਹਾ ਹੈ, ਅੱਗੇ ਗਰਮੀ 'ਚ ਜਾ ਕੇ ਕੀ ਹੋਏਗਾ? ਤਾਂ ਇਸ ਕਰਕੇ ਕੀ ਹੈ ਕਿ ਲੋਕਾਂ ਨੂੰ ਸਮਝ ਆ ਗਈ। ਔਰ ਹੁਣ ਅੱਜ ਜਿਹੜੇ ਹੈ ਜਗਦੀਸ਼ ਜੀ ਸਾਡੇ ਨਾਲ ਲੀਡਰ ਆਦਮੀ ਹੈ, ਜੁਆਇਨ ਕੀਤਾ ਹੈ, ਇਹਨਾਂ ਨਾਲ ਸਾਥੀਆਂ ਨੇ ਜੁਆਇਨ ਕੀਤਾ ਹੈ। ਬਾਕੀ ਹੋਰ ਪਿੰਡਾਂ ਦੇ ਵਿੱਚ ਵੀ ਸਾਥੀ ਜਿਹੜੇ ਹੈ ਭਾਰਤੀ ਜਨਤਾ ਪਾਰਟੀ ਵਿੱਚ ਜੁਆਇਨ ਹੋਣ ਵਾਸਤੇ ਕਹਿ ਰਹੇ ਨੇ। ਔਰ ਮੈਂ ਜਿਹੜੀ ਇੱਕ ਪੰਜਾਬ ਦੀ ਵੀ ਸਾਡੀ ਇੱਕ ਟੀਮ ਬਣੀ ਹੈ, ਉਹਦੇ ਵਿੱਚ ਮੈਂ ਮੈਂਬਰ ਵੀ ਹਾਂ। ਜੁਆਇਨਿੰਗ ਵਾਸਤੇ ਮੈਂ ਦੂਸਰੇ ਕਿਸੇ ਜ਼ਿਲ੍ਹੇ ਦੇ ਵਿੱਚ ਵੀ ਜਾ ਕੇ ਤੇ ਆਪਣੇ ਇਲਾਕੇ ਦੇ ਵਿੱਚ ਵੀ ਜਿਨ੍ਹਾਂ ਲੋਕਾਂ ਨੇ, ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਠੀਕ ਹੈ, ਕੋਈ ਵੋਟ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਹੈ ਕਿ ਅਗਰ ਕੋਈ ਇਹ ਜਿਹਾ ਬੰਦਾ ਸੋਚਦਾ ਵੀ ਮੈਂ ਵੋਟਾਂ ਉਧਰ ਪਾਈਆਂ, ਕੋਈ ਗੱਲ ਨਹੀਂ, ਕੋਈ ਵੋਟਾਂ ਕੁੰਭ ਦਾ ਮੇਲਾ ਨਹੀਂ ਹੈ। ਅਗਰ ਅੱਜ ਵੀ ਕੋਈ ਸਾਡੇ ਨਾਲ ਵਾਪਸ ਆਪਦੇ ਆਣਾ ਜਾਂ ਨਵੇਂ ਕੋਈ ਆਣਾ ਚਾਹੁੰਦਾ, ਅਸੀਂ ਉਹਦੇ ਵਾਸਤੇ ਸਾਡੇ ਪਾਰਟੀ ਦੇ ਸਾਡੇ ਬੂਹੇ ਜਿਹੜੇ ਖੁੱਲੇ ਹੈ ਔਰ ਉਸੇ ਇੱਜ਼ਤ ਨਾਲ ਹੀ, ਔਰ ਜਿਹੜਾ ਸਾਡੇ ਨਾਲ ਆ ਜਾਂਦਾ ਹੈ, ਉਹਦੇ ਮਤਲਬ ਮਾਨ ਸਨਮਾਨ ਦੇ ਵਿੱਚ ਕਦੇ ਕਮੀ ਨਹੀਂ ਆਉਂਦੀ।
ਇਹ ਕਿਸਾਨੀ ਅੰਦੋਲਨ ਦੌਰਾਨ ਇਹਨਾਂ ਚਿਹਰਿਆਂ ਨੇ ਬੜੀ ਮਤਲਬ ਕਿ ਖਿਲਾਫਤ ਕੀਤੀ, ਬੀਜੇਪੀ ਖਿਲਾਫ ਨਾਅਰੇਬਾਜ਼ੀ ਰਹੀ। ਅੱਜ ਜਿਹੜਾ ਮੁੜ ਕੇ ਜਿਹੜਾ ਇਸ ਪਾਸੇ ਆਏ ਨੇ, ਕਿਸ ਤਰ੍ਹਾਂ ਦੇਖਦੇ ਹੋ ਜੀ ਕਿ ਇਹ ਤਾਂ
ਦੇਖੋ, ਲੋਕਾਂ ਨੂੰ ਬੜੀ ਜਲਦੀ ਸਮਝ ਆ ਗਈ। ਠੀਕ ਹੈ, ਜਥੇਬੰਦੀਆਂ ਦੇ ਕੁਝ ਆਗੂਆਂ ਨੇ ਗਲਤ ਪ੍ਰਚਾਰ ਕੀਤਾ ਸੀਗਾ ਔਰ ਫਿਰ ਇਲੈਕਸ਼ਨ ਲੜੇ, ਕਿਹੜਾ ਜਿੱਤਿਆ? ਰਾਜੇਵਾਲ ਸੀ ਨਾ ਸਭ ਤੋਂ ਵੱਡਾ, ਆਪਦੇ ਪਿੰਡ 'ਚ 30 ਵੋਟਾਂ ਮਿਲੀਆਂ, 2200 ਵੋਟਾਂ ਤੇ ਸਾਰਾ ਸਿਮਟ ਗਿਆ। ਲੋਕਾਂ ਨੂੰ ਸਮਝ ਆ ਗਈ ਕਿ ਨਹੀਂ ਆਈ? ਆਪਾਂ ਹੁਣ ਉਹ ਗੱਲ ਕਿਉਂ ਕਰਦੇ ਹਾਂ? ਜੇ ਲੋਕਾਂ ਨੂੰ ਸਹੀ ਸਮਝ ਆਂਦੀ ਵੀ ਇਹ ਸਹੀ ਲੀਡ ਕਰ ਰਹੇ ਸੀ, ਸਹੀ ਗੱਲ ਕਰ ਰਹੇ ਸੀ, ਤਾਂ ਉਹਨਾਂ ਨੂੰ ਮੁੱਖ ਮੰਤਰੀ ਨਾ ਬਣਾ ਦਿੰਦੇ। ਲੋਕਾਂ ਨੂੰ ਸਮਝ ਆ ਗਈ ਵੀ ਇਹਨਾਂ ਨੇ ਨਾਟਕ ਕੀਤਾ, ਕਿਸਾਨ ਦੇ ਭਲੇ ਵਾਸਤੇ ਕੁਝ ਨਹੀਂ ਕੀਤਾ ਔਰ ਜੋ ਮੋਦੀ ਦੇਣਾ ਚਾਹੁੰਦਾ ਸੀ ਉਹ ਲਿੱਤਾ ਨਹੀਂ, ਵਾਪਸ ਮੁੜਿਆ ਏ। ਤੇ ਫਿਰ ਇਹ ਸਮਝ ਆਏਗੀ ਲੋਕਾਂ ਨੂੰ।
ਕਹਿ ਸਕਦੇ ਕਿ ਪੰਜਾਬ ਦੀ ਮਤਲਬ ਬੀਜੇਪੀ ਦੇ ਨਾਲ ਹੁਣ ਕਿਸਾਨ ਜੁੜ ਰਹੇ ਨੇ?
ਕਿਸਾਨ ਹੀ ਅਸੀਂ ਸਾਰੇ, ਜਾਖੜ ਸਾਡਾ ਪ੍ਰਧਾਨ ਕਿਸਾਨ ਹੈ, ਮੈਂ ਕਿਸਾਨ ਹਾਂ, ਸਾਡੇ ਜਗਦੀਸ਼ ਜੀ ਕਿਸਾਨ, ਸਾਰੇ ਕਿਸਾਨ ਖੜੇ ਆ। ਕਿਉਂ ਨਹੀਂ ਜੁੜਨੇ ਕਿਸਾਨ, ਜਦੋਂ ਪਤਾ ਹੈ ਕਿ ਮੋਦੀ ਸਾਹਿਬ ਔਰ ਭਾਰਤੀ ਜਨਤਾ ਪਾਰਟੀ ਬਗੈਰ ਪੰਜਾਬ ਦਾ ਔਰ ਹਿੰਦੁਸਤਾਨ ਦਾ ਜਿਹੜਾ ਹੈ ਉਹ ਸੁਧਾਰ ਨਹੀਂ ਹੋ ਸਕਦਾ।
ਆਮ ਆਦਮੀ ਪਾਰਟੀ ਬੀਜੇਪੀ ਤੇ ਅਕਸਰ ਹੀ ਹਮਲਾਵਰ ਰਹਿੰਦੀ ਹੈ, ਜਿਹੜੇ ਸਵਾਲ ਚੁੱਕਦੀ ਰਹਿੰਦੀ ਹੈ। ਮੌਜੂਦਾ ਸਮੇਂ ਦੀ ਜੇ ਗੱਲ ਕਰ ਲਈਏ ਤਾਂ ਈਡੀ ਵੱਲੋਂ ਜਿਹੜਾ ਜਾਰੀ ਕੀਤਾ ਗਿਆ ਸੀਗਾ ਅਰਵਿੰਦ ਕੇਜਰੀਵਾਲ ਦੇ ਖਿਲਾਫ ਸੰਮਨ, ਉਸ ਨੂੰ ਲੈ ਕੇ ਜਿਹੜਾ ਇਲਜ਼ਾਮ ਲਗਾ ਰਹੀ ਹੈ।
ਦੇਖੋ, ਭਗਵੰਤ ਮਾਨ ਸਭ ਤੋਂ ਝੂਠਾ ਬੰਦਾ ਹੈ। ਇੱਕ ਥਾਂ ਥੁੱਕਦਾ, ਦੂਜੇ ਥਾਂ ਚੱਟ ਲੈਂਦਾ ਹੈ। ਤੁਹਾਨੂੰ ਖੇਰੇ ਦੀ ਗੱਲ ਸੁਣਾ ਦਿਆਂ, ਮੀਡੀਆ ਰਾਹੀਂ ਗੱਲ ਹੈ ਨਾ। ਪਹਿਲੇ ਕੀ ਕਹਿੰਦਾ ਸੀ ਜਦੋਂ ਖੇਰੇ 'ਚ ਪਰਚਾ ਹੋਇਆ, ਕੀ ਕਹਿੰਦਾ ਸੀ ਕਿ ਝੂਠਾ ਹੋਇਆ ਹੈ, ਨਿਰਦੋਸ਼ ਹੈ। ਉਸੇ ਪਰਚੇ 'ਚ ਆਪ ਅੰਦਰ ਦੇ ਕੇ ਕਹਿੰਦਾ ਹੈ ਚੋਰ ਹੈ। ਥੁੱਕ ਕੇ ਚੱਟਣ ਵਾਲੀ ਗੱਲ ਨਹੀਂ ਹੈ। ਤੂੰ ਅਗਰ ਬੰਦਾ ਹੀ ਹੈ, ਅਗਰ ਸ਼ਰਮ ਹੀ ਹੋਏ, ਤੂੰ ਦੂਸਰਾ ਪਰਚਾ ਕੋਈ ਹੋਰ ਦੇ ਲੈ, ਝੂਠੇ ਪਰਚੇ ਤਾਂ ਦੇਣੇ ਹੀ ਹੈ। ਤਾਂ ਫਿਰ ਇਹਦੇ ਵਿੱਚ ਤੁਸੀਂ ਇਹਦੇ ਇਲਾਵਾ ਕੀ ਸਮਝੋਗੇ? ਜੋ ਇੰਨੀ ਘਟੀਆ ਹਰਕਤ ਹੈ। ਇੱਕ ਪਾਸੇ ਉਹ ਕਹਿ ਰਿਹਾ ਸੀ ਵੀ ਆ ਪਰਚਾ ਗਲਤ ਦਿੱਤਾ ਹੈ, ਇਹਦੇ ਵਿੱਚ ਰਾਜਨੀਤੀ ਹੈ, ਉਦੋਂ ਉਹਦੇ ਨਾਲ ਸੀਗਾ ਨਾ ਉਹ। ਜਦੋਂ ਉਹਨੂੰ ਛੱਡ ਗਿਆ, ਆਪ ਨੇ ਕਾਰਵਾਈ ਕਰਾਈ, ਆਪ ਨੇ ਅੰਦਰ ਕਰਾਇਆ ਤੇ ਕਿਹਾ ਇਹ ਸਹੀ ਹੈ। ਫਿਰ ਕੀ ਹੋਏਗਾ?
ਮਤਲਬ ਕਿ ਤੁਸੀਂ ਜਿਹੜਾ ਕਹਿ ਰਹੇ ਜੇ ਕਿ ਈਡੀ ਵੱਲੋਂ ਜਿਹੜਾ ਸੰਮਨ ਹੈ ਉਹ ਸਹੀ ਢੰਗ ਨਾਲ ਹੋਇਆ ਹੈਗਾ, ਮਤਲਬ ਸਹੀ
ਦੇਖੋ, ਇਹਨਾਂ ਜੇ ਦਿੱਲੀ ਇਹਨਾਂ ਤੇ ਕਾਰਵਾਈ ਹੋਵੇ ਤੇ ਤਾਂ ਐਡੀ ਗਲਤ, ਤੇ ਪੰਜਾਬ 'ਚ ਕਰਾਉਣ ਤੇ ਐਡੀ ਸਹੀ। ਇਹ ਜਿੱਤ ਜਾਣ ਈਵੀਐਮ ਸਹੀ, ਇਹ ਹਾਰ ਜਾਣ ਈਵੀਐਮ ਚੋਰ। ਯਾਰ, ਇਹ ਕੋਈ ਗੱਲ ਥੋੜੀ ਹੈ। ਜਿੱਥੇ ਆਪ ਦਾ ਦਾਅ ਲੱਗੇ ਉਹ ਚੰਗਾ, ਨਹੀਂ ਲੱਗੇ ਉੱਥੇ ਮੰਦਾ। ਇਹ ਤਾਂ ਨਹੀਂ ਚੱਲਦਾ ਗੱਲ, ਲੋਕਾਂ ਨੂੰ ਸਮਝ ਇਸ ਗੱਲ ਦੀ।
ਇਸ਼ਤਿਹਾਰਾਂ ਦੀ ਗੱਲ ਕੀਤੀ ਜੀ ਜਾਂ ਬੋਰਡਾਂ ਦੀ ਗੱਲ ਕੀਤੀ ਹੈ ਤੇ ਵਿਕਾਸ ਕਿਸ ਤਰ੍ਹਾਂ ਦੇਖਦੇ ਹੋ ਜ਼ਮੀਨੀ ਪੱਧਰ?
ਪਰ ਪੰਜਾਬ ਨੂੰ ਬਰਬਾਦ ਕਰਤਾ ਆਮ ਆਦਮੀ ਪਾਰਟੀ ਨੇ। ਇਹਨਾਂ ਨੇ 500 ਕਰੋੜ ਰੁਪਇਆ ਖਰਚ ਕੀਤਾ ਪੰਜਾਬ ਦਾ, ਰਾਜਸਥਾਨ 'ਚ, ਮੱਧ ਪ੍ਰਦੇਸ਼ 'ਚ ਜਿੱਥੇ ਚੋਣਾਂ ਹੋਈਆਂ। ਹੋਇਆ ਕੀ ਉੱਥੇ? 500 ਖਰਚ ਕਰਕੇ ਕਿੰਨੀਆਂ ਵੋਟਾਂ? ਜਿਹੜਾ ਨੋਟਾ ਹੁੰਦਾ ਨਾ, ਜਿਹਨੂੰ ਕੋਈ ਨਹੀਂ ਪਸੰਦ ਕਰਦਾ, ਉਸ ਤੋਂ ਥੱਲੇ ਇਹਨਾਂ ਨੂੰ ਵੋਟਾਂ ਮਿਲੀਆਂ, ਅੱਧਾ ਪਰਸੈਂਟ। 500 ਕਰੋੜ ਰੁਪਇਆ ਪੰਜਾਬ ਦਾ ਬਰਬਾਦ ਕੀਤਾ। ਅਜੇ ਤੁਸੀਂ ਐਡ ਦੇਖੋਗੇ ਨਾ, ਐਡੀ ਐਡੀ ਐਡ ਆਂਦੀ ਹੈ। ਹੁਣ 518 ਕਹਿੰਦੇ ਜੀ ਮੈਂ ਲੈ ਲਏ ਮੁਲਾਜ਼ਮ, ਜਿਹੜੇ ਪਹਿਲੇ ਪੱਕੇ ਕੀਤੇ ਸੀ ਉਹ ਰੋਂਦੇ ਫਿਰਦੇ, ਉਹ ਕਹਿੰਦੇ ਨਾਟਕ ਕਰਤਾ। ਇਹ ਤਾਂ ਨਾਟਕ ਦਾ, ਜਿਹੜਾ ਨਾਟਕਕਾਰ ਹੈ ਉਹ ਨਾਟਕ ਹੀ ਕਰੇਗਾ, ਕੰਮ ਨਹੀਂ ਕਰੇਗਾ। ਤੇ ਨਾਟਕ ਕਰਨ ਦਾ ਕੰਮ ਇਹਨਾਂ ਦਾ।
ਕੇਂਦਰ ਵੱਲੋਂ ਬਜਟ ਪੇਸ਼ ਕੀਤਾ ਗਿਆ, ਵਿਰੋਧੀ ਸਵਾਲ ਚੁੱਕ ਰਹੇ ਨੇ ਕਿ ਜਿਹੜਾ ਚੁਣਾਵੀ ਬਜਟ ਜਿਹੜਾ ਲਿਆਂਦਾ ਗਿਆ ਹੈ ਕਿ ਕੋਈ ਉਹਦੇ ਚ ਨਹੀਂ, ਜੁਲਾਈ ਦਾ ਜਿਹੜਾ ਓਵਰ ਕੌਨਫੀਡੈਂਸ ਦੱਸਿਆ ਜਾ ਰਿਹਾ ਹੈ ਜੀ।
ਦੇਖੋ, ਇੱਕ ਗੱਲ ਹੈ, ਉਹ ਵਿਚਾਰੇ ਸਹੀ ਨੇ, ਵਿਰੋਧੀ ਧਿਰਾਂ ਨੇ ਉਲਾਮਾ ਨਹੀਂ ਹੈ। ਅਗਰ ਸੋਨੇ ਦੀ ਇੱਟ ਬਣਾ ਦੇਣ ਨਾ, ਉਹ ਕਹਿਣਗੇ ਪਿੱਤਲ ਦੀ ਹੈ। ਜੇ ਉਹ ਉਹਨੂੰ ਸੋਨੇ ਦੀ ਸੋਨਾ ਕਹਿਣ ਤੇ ਵੋਟਾਂ ਕਿੱਥੋਂ ਲੈਣ? ਤੇ ਇਹ ਅਗਰ ਪ੍ਰਸ਼ੰਸਾ ਕਰਨ ਸੈਂਟਰ ਦੀ ਤਾਂ ਕੱਲ੍ਹ ਨੂੰ ਤੇ ਖੜੇ ਕੀ ਹੋਣ? ਤੇ ਇਹਨਾਂ ਨੇ ਤਾਂ ਆਲੋਚਨਾ ਕਰਨੀ ਹੀ ਕਰਨੀ ਹੈ। ਬਾਕੀ ਪਬਲਿਕ ਜਿਹੜੀ ਹੈ ਉਹ ਜਾਣਦੀ ਹੈ ਕੀ ਚੰਗਾ ਕੀ ਮਾੜਾ ਹੈ।
2024 ਦੀਆਂ ਚੋਣਾਂ ਆਉਣ ਜਾ ਰਹੀਆਂ ਨੇ, ਕਿਸ ਤਰ੍ਹਾਂ ਜ਼ਮੀਨੀ ਪੱਧਰ ਤੇ ਵਰਕ ਚੱਲ ਰਿਹਾ ਜੀ ਹੁਣ ਤੁਹਾਡਾ, ਕਿਸ ਤਰ੍ਹਾਂ ਦੀ ਤਿਆਰੀ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਵਿੱਚ ਨਾ ਜੀ ਬੜਾ ਇੱਕ ਸਿਸਟਮ ਹੈ ਔਰ ਸਿਸਟਮ ਕਰਕੇ ਜਿੱਥੇ ਅਸੀਂ ਇੱਕ ਵਾਰੀ ਆ ਜਾਂਦੇ ਨਾ, ਬਾਰ ਬਾਰ ਆਉਂਦੇ ਆ। ਸਾਡਾ ਸਿਸਟਮ ਥੱਲੇ ਲੈਵਲ ਤੱਕ ਹੈ, ਬੂਥ ਤੱਕ ਹੈ ਔਰ ਅੱਗੇ ਬੂਥ ਕੇ ਪੰਨਾ ਪ੍ਰਮੁੱਖ ਤੱਕ ਹੁੰਦਾ ਹੈ। ਇੱਕ ਬੂਥ ਦੇ ਉੱਤੇ ਇੱਕ ਪ੍ਰਧਾਨ ਹੁੰਦਾ ਹੈ, ਉਹਦੇ ਕੋਲ 10 ਬੰਦੇ ਹੁੰਦੇ ਨੇ। ਉੱਥੇ ਅਗਰ 5-400 ਵੋਟਾਂ ਤੋਂ ਉਹਨਾਂ 100-100 ਵੰਡੀਆਂ ਹੁੰਦੀਆਂ। ਇਸ ਤਰ੍ਹਾਂ ਸਿਸਟਮ ਹੈ।
ਕਿੰਨੇ ਬੰਦੇ ਸ਼ਾਮਲ ਕੀਤੇ ਗਏ ਨੇ ਜਿਹੜਾ ਆਏ ਨੇ ਪਾਰਟੀ?
ਅੱਜ ਲਿਸਟ ਹੋਣੀ ਕਿੰਨੇ?
15 ਪਿੰਡਾਂ।
ਕੁੱਲ 12 ਬੰਦੇ ਅਜੇ ਹੋਰ ਕਰਨਗੇ।
12 ਬੰਦੇ।
ਜਗਦੀਸ਼ ਜੀ ਦਾ ਇਹ ਟ੍ਰੇਲਰ ਹੈ, ਫਿਲਮ ਤਾਂ ਬਾਕੀ ਹੈ।